ਪਤਾ ਨਹੀਂ ਇਹ ਮੁੰਡਾ ਕੁਝ ਦੱਸਦਾ ਹੀ ਨਹੀਂ, ਤੇ ਇਹਦੇ ਪਿਓ ਨੇ ਵੀ ਪੋਲੇ ਜੇ ਮੂੰਹ ਨਾਲ ਕਹਿਤਾ ਕਿ 8 ਲੱਖ ਮੈਂ ਤੈਨੂੰ ਦੇ ਦੇਣਾ। ਆਵੇ ਵੇ, ਇੱਧਰ ਆ ਜਰਾ ਕੁ, ਕਿੱਧਰ ਚੱਲਣਾ?
ਬਾਜ਼ਾਰ ਚੱਲਿਆ ਹਾਂ, ਥੋੜਾ ਕੰਮ ਸੀਗਾ।
ਬਸ ਬਾਜ਼ਾਰ ਹੀ ਜਾਂਦਾ ਵੀ, ਬਹਿ ਜਾ ਇੱਧਰ, ਬਹਿ ਜਾ। ਆ ਮੇਰੀ ਗੱਲ ਸੁਣ, ਆ ਤੂੰ ਆਪਣਾ ਫੈਸਲਾ ਤਾਂ ਸੁਣਾਤਾ ਕਿ ਆਖੇ ਕੁੜੀ ਮੈਨੂੰ ਪਸੰਦ ਹੈ, ਮੈਂ ਵਿਆਹ ਹੀ ਉਹਦੇ ਨਾਲ ਕਰਵਾਉਣਾ।
ਹਾਂ।
ਸਭ ਕੁਝ ਤੇ ਤੂੰ ਆਪ ਹੀ ਕਰੀ ਦਾਨਾ, ਠੀਕ ਹੈ ਨਾ? ਜੇ ਸਾਰਾ ਕੁਝ ਕਰ ਲਿਆ ਕਿ ਵਿਆਹ ਕੇ ਸਿੱਧੀ ਨੂੰ ਘਰੇ ਲਿਆ ਕੇ ਨਾ ਕੋਈ ਫੋਟੋ ਫਾਟੋ ਤੇ ਵਿਖਾ ਦੇ।
ਮੰਮੀ, ਮੈਂ ਜੇ ਇਸ ਤਰ੍ਹਾਂ ਕਰਨਾ ਹੁੰਦਾ ਤੇ ਮੈਂ ਕਦੇ ਦਾ ਕੀਤਾ ਹੋਣਾ ਸੀਗਾ। ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਤੇ ਤੁਹਾਡੇ ਤੋਂ ਬਾਹਰ ਥੋੜੀ ਮੈਂ ਹੈਗਾ। ਆ ਲਓ।
ਵੇਖ, ਫੋਟੋਆਂ ਫੋਨ 'ਚ ਇੰਨੇ ਸਾਲਾਂ ਤੋਂ ਸੰਭਾਲ ਕੇ ਰੱਖੀਆਂ ਤੇ ਮਾਂ ਨੂੰ ਪਹਿਲਾਂ ਕੋਸ਼ਿਸ਼ ਨਹੀਂ ਕੀਤੀ ਵਿਖਾਉਣ ਦੀ ਕਿ ਮਾਂ ਆ ਥਾਂ ਥਾਂ ਤੇ ਧੱਕੇ ਖਾਨੀ ਫਿਰਦੀਆਂ, ਕਦੀ ਕਿਸੇ ਵਿਚੋਲੇ ਦੇ ਮੱਥਾ ਮਾਰਦੀ, ਕਦੀ ਕਿਸੇ ਵਿਚੋਲੇ ਦੇ, ਆ ਕੁੜੀ ਦਾ ਤੇ ਜਾਂ ਪਹਿਲਾਂ ਹੀ ਕਰਕੇ ਰੱਖਿਆ ਆ।
ਕੀ ਹੋਇਆ, ਚੁੱਪ ਹੀ ਹੋ ਗਏ ਜੀ?
ਵੇ ਵੇ ਭੈੜਿਆ ਵੇ, ਇੰਨਾ ਸੋਹਣਾ ਚੰਨ ਕਿੱਡੇ ਤੱਕ ਕਿੱਥੇ ਲੁਕਾ ਕੇ ਰੱਖਿਆ ਸੀ?
ਇਹ ਬ੍ਰਹਮਾਸਤਰ ਸੀਗਾ, ਫਿਰ ਐਂਡ ਤੇ ਹੀ ਕੱਢਣਾ ਸੀ।
ਆਹੋ, ਗੱਲਾਂ ਤੇ ਕੋਈ ਕਰਨੀਆਂ ਤੇਰੇ ਕੋਲ ਸਿੱਖੇ। ਵੇ ਹੁਣ ਫੋਟੋ 'ਚ ਹੀ ਵਿਖਾਈ ਜਾਣੀ ਆ ਕਿ ਸਾਹਮਣੇ ਵੀ ਲਿਆ ਕੇ ਮੇਰੇ ਖੜੀ ਕਰੇਗਾ? ਮੈਨੂੰ ਮਿਲਾ ਤੇ ਦੇ ਇਹਨੂੰ।
ਮੰਮੀ, ਇਹੋ ਹੀ ਤੇ ਮੈਂ ਕਹਿਣ ਡਿਆ, ਉਹ ਆਖੀ ਜਾਂਦੇ ਘਰ ਆਉਣਾ ਵਾ ਐਤਵਾਰ।
ਐਤਵਾਰ ਘਰੇ ਆਣਾ?
ਆਹੋ।
ਤੇ ਬੁਲਾ ਲਾ ਤੂੰ, ਵੇਲਾ ਕਿਹੜਾ ਵੇਨਾ?
ਉਹ ਬੁਲਾ ਤੇ ਲੈ, ਹੁਣ ਇਸ ਤਰ੍ਹਾਂ ਦੇ ਚ ਬੁਲਾਵਾਂ?
ਪੁੱਤ,
ਇਹੋ ਹੀ ਤੇ ਚਿੰਤਾ ਪਈ ਹੋਈ ਆ ਤੇ।
ਸਾਡੇ ਘਰ ਨੂੰ ਕੀ ਹੋਇਆ? ਉਹ ਗੱਲ ਵੱਖਰੀ ਆ ਕਿ ਪਿੱਛੇ ਦੋ ਕਮਰੇ ਆ, ਅੱਗੇ ਢਾਂਚਾ। ਕੋਈ ਗੱਲ ਨਹੀਂ, ਉਹਦੇ ਪੈਰਾਂ ਪਿੱਛੇ ਆਪੇ ਹੀ ਆਪਣਾ ਮਕਾਨ ਵੀ ਬਣ ਜਾਊਗਾ।
ਮੰਮੀ, ਨਹੀਂ ਮੈਂ ਸਾਰੀ ਗੱਲ ਕਰ ਸਕਦਾ। ਚਲੋ, ਮੈਂ ਬੜਾ ਜ਼ਰੂਰੀ ਆ, ਮੈਂ ਚੱਲਿਆ।
ਚੱਲਣਾ?
ਆਹ ਫੋਨ ਦੇ ਦਿਓ।
ਰਹਿਣ ਦੇਵੇ ਮੇਰੇ ਕੋਲ।
ਉਹ ਮੈਂ ਤੁਹਾਨੂੰ WhatsApp ਕਰ ਦਿੰਦਾ, ਤੁਸੀਂ ਵੇਖ ਲਿਓ।
ਕਿੰਨੀ ਸੋਹਣੀ ਆ। ਆਪ ਤੂੰ ਹੋਇਆ ਉਹਨਾਂ ਦੇ ਘਰੇ ਤੇ ਉਹਨੂੰ ਨਹੀਂ ਲਿਆਇਆ ਤੂੰ, ਮੈਨੂੰ ਵਿਖਾ ਤੇ ਦਿੰਦਾ।
ਕਰਦਾ ਮੈਂ ਕੁਛ।
ਕਿ ਕਲੀਰਿਆਂ ਨਾਲ ਲੈ ਕੇ ਆਣੀ ਆ?
ਕਰਦਾ ਮੈਂ ਕੁਛ, ਕਰਦਾ ਕਰਦਾ।
ਚੱਲ, ਮੇਰੇ ਪੁੱਤ ਨੇ ਦੱਸ ਤੇ ਦਿੱਤਾ ਕਿ ਮੈਨੂੰ ਕੁੜੀ ਪਸੰਦ ਆ। ਜੇ ਕਿਤੇ ਪਹਿਲਾਂ ਦੱਸ ਦਿੰਦਾ ਤੇ ਮੈਂ ਉਹਦੇ ਮਾਪਿਓ ਕੋਲ ਜਾ ਕੇ ਝੋਲੀ ਫੈਲਾ ਲੈਣੀ ਸੀ ਕਿ ਧੀ ਮੇਰੀ ਝੋਲੀ 'ਚ ਪਾ ਦੋ।
ਚਲੋ, ਵਿਆਹ ਤੇ ਮੈਨੂੰ ਲੱਗਦਾ ਹੀ ਆ ਪੱਕਾ ਹੋ ਜਾਣਾ। ਮੈਨੂੰ ਤੇ ਬੜੀ ਹੀ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਫਾਈਨਲੀ ਸਾਡਾ ਰਿਸ਼ਤਾ ਹੋਣ ਲੱਗਾ, ਨਹੀਂ ਤੇ ਹੁਣ ਤੱਕ ਤੇ ਲਟਕਿਆ ਹੀ ਪਿਆ ਸੀਗਾ। ਮੈਂ ਨਾ ਡਰੈਸਿਸ ਵੇਖਣ ਦੀ ਸੀ। ਆਹ ਕਿੰਨੀ ਸੋਹਣੀ ਡਰੈਸ ਆ, ਪਰ ਇਸ ਤਰ੍ਹਾਂ ਦੀ ਆਵੇ ਸਹੀ। ਆਨਲਾਈਨ ਮੰਗਾ ਤੇ ਲਈਦੀ ਆ, ਪਰ ਸਾਈਜ਼ ਨਾ ਉਸ ਤਰ੍ਹਾਂ ਦਾ ਆਂਦਾ ਨਹੀਂ ਆ ਜਿਸ ਤਰ੍ਹਾਂ ਦੀ ਦਿਖਾਉਂਦੇ ਆ।
ਕਿਰਨ।
ਹਾਂਜੀ ਮੰਮੀ, ਤੁਸੀਂ?
ਹਾਂ, ਕੀ ਵੇਖਦੀ ਪਈ ਐ?
ਮੈਂ ਮੰਮੀ ਡਰੈਸਾਂ ਵੇਖਣ ਦੀ। ਆ ਜਾਓ, ਬਹਿ ਜਾਓ।
ਡਰੈਸਾਂ ਵੇਖਣ ਡਈ ਐ? ਵਧੀਆ ਹੈਗੀਆਂ ਵਾ?
ਵਧੀਆ ਤੇ ਲੱਗਣ ਦੀ ਆ, ਬਾਕੀ ਆਨਲਾਈਨ ਦਾ ਤੁਹਾਨੂੰ ਪਤਾ ਹੀ ਆ।
ਹਾਂ ਹਾਂ, ਇਹਨੂੰ ਛੱਡ, ਭਲਾ ਮੇਰੀ ਗੱਲ ਸੁਣ।
ਹਾਂਜੀ ਮੰਮੀ।
ਪਾਪਾ ਤੇਰੇ ਮੈਨੂੰ ਪੁੱਛਦੇ ਪਏ ਸੀ ਕਿ ਕਿਰਨ ਨਾਲ ਕੋਈ ਗੱਲ ਗੁੱਲ ਹੋਈ ਹੈ? ਕੋਈ ਗੱਲ ਨਹੀਂ ਹੋਈ ਮੁੰਡੇ ਨਾਲ?
ਕਿਸ ਬਾਰੇ ਮੰਮੀ?
ਕਿਸ ਬਾਰੇ ਬੇਟਾ, ਉਹਨਾਂ ਦੇ ਘਰ ਜਾਣਾ ਸੀ। ਤੈਨੂੰ ਪਤਾ ਹੀ ਹੈ ਪਾਪਾ ਦੇ ਮੂਡ ਦਾ, ਫਿਰ ਐਵੇਂ ਬਦਲ ਬੁਦਲ ਹੁਣ ਜਾਣਗੇ।
ਓਹੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਗੱਲ ਕਰ ਲਾਂਗੀ। ਵੈਸੇ ਪਾਪਾ ਫ੍ਰੀ ਕਦੋਂ ਆ?
ਪਾਪਾ ਫ੍ਰੀ ਆ ਹੁਣ 2-3 ਦਿਨ ਫ੍ਰੀ ਫ੍ਰੀ ਹੈਗੇ ਆ। ਤੈਨੂੰ ਪਤਾ ਹੀ ਹੈ ਪਾਪਾ ਫ੍ਰੀ ਹੈਗੇ ਆ। ਜਾਂ ਸ਼ਨੀ ਐਤਵਾਰ ਉਹਨਾਂ ਨੂੰ ਕਿਹਾ ਮਿਲ ਲਓ।
ਇਸ ਤਰ੍ਹਾਂ ਕਰਦੇ ਆ, ਆਪਾਂ ਸੰਡੇ ਦਾ ਨਾ ਰੱਖ ਲਈਏ।
ਚੱਲ ਦੇਖ ਲੈ ਜਿਸ ਤਰ੍ਹਾਂ ਮਰਜ਼ੀ ਕਰ ਲਈ, ਪਰ ਸ਼ਨੀ ਐਤਵਾਰ ਤੱਕ ਰੱਖ ਲਵੋ, ਪਾਪਾ ਕਾਹਲੇ ਪਏ ਹੋਏ ਆ।
ਚਲੋ ਠੀਕ ਆ ਮੰਮੀ।
ਉਹਦਾ ਵੀ, ਵਿਚੋਲੇ ਦਾ ਵੀ ਫੋਨ ਆਣ ਡਿਆ ਸੀ, ਪਾਪਾ ਨੇ ਟਾਲ ਦਿੱਤਾ। ਪਾਪਾ ਕਹਿੰਦੇ ਹਜੇ ਨਹੀਂ ਅਸੀਂ।
ਵਿਚੋਲੇ ਨੂੰ ਤੇ ਹੁਣ ਨਾ ਕਰ ਦੋ।
ਕਰ ਦਿੱਤੀ, ਤੂੰ ਸਮਝ ਕਰ ਦਿੱਤੀ ਆ। ਹੁਣ ਮੈਂ ਆਰਾਮ ਨਾਲ ਹੀ ਗੱਲ ਕਰਾਂਗੀ ਪਾਪਾ ਨਾਲ। ਤੈਨੂੰ ਪਤਾ ਹੀ ਹੈ ਪਾਪਾ ਦੇ ਸੁਭਾਅ ਦਾ।
ਠੀਕ ਆ ਮੰਮੀ, ਤੇ ਤੁਸੀਂ ਜਾਣਾ ਵਾ, ਤੁਸੀਂ ਵੇਖ ਵੂਖ ਕੇ ਆ ਜਿਓ ਤੇ।
ਮੇਰੀ ਗੱਲ ਸੁਣ, ਤੈਨੂੰ ਪਰਦੇ ਨਾਲ ਦੱਸਣ ਲੱਗੀ ਆ।
ਹਾਂਜੀ।
ਪਾਪਾ ਪੂਰੀ ਅੰਦਰੋਂ ਤਿਆਰੀ ਕਰਦੇ ਪਏ ਆ।
ਅੱਛਾ।
ਹਾਂ, ਤੇ ਪਾਪਾ ਨੇ ਸੁਨਿਆਰੇ ਨਾਲ ਵੀ ਗੱਲ ਕੀਤੀ ਹੈ।
ਅੱਛਾ।
ਤੇ ਮੈਂ ਤੈਨੂੰ ਵੈਸੇ ਦੱਸਣ ਲੱਗੀ ਹਾਂ, ਜੇ ਤੂੰ ਹੁਣ ਮੁੰਡੇ ਨੂੰ ਨਾ ਦੱਸੀ ਕਿ ਸ਼ੋਅ ਨਾ ਕਰੀਂ।
ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਤੇ ਪਾਪਾ ਸੋਨਾ ਵਗੈਰਾ ਬਣਾਉਣ ਦੀ ਨਾ ਗੱਲ ਕਰਦੇ ਪਏ ਆ।
ਠੀਕ ਆ ਮੰਮੀ।
ਤੇ ਪਾਪਾ ਕਹਿੰਦੇ ਵੀ ਜੇ ਮੈਨੂੰ ਉਹਦਾ ਦਾ ਘਰ ਬਾਰ ਜਚਿਆ, ਸਭ ਕੁਝ ਜਚਿਆ, ਤੇ ਮੈਂ ਉੱਥੇ ਰੋਕ ਦੇਣਾ ਤੈਨੂੰ। ਤਦ ਮੈਂ ਤੈਨੂੰ, ਹਾਂ, ਤਦ ਤੈਨੂੰ ਮੈਂ ਕਹਿਣ ਡਈ ਉਹਨਾਂ ਨੂੰ ਫੋਨ ਕਰ। ਚੱਲ ਭਲਾ ਇੱਕ ਮੈਨੂੰ ਗੱਲ ਦੱਸ, ਮੁੰਡੇ ਨਾਲ ਗੱਲ ਤੇਰੇ ਪਾਪਾ ਨੇ ਕਰ ਲਈ, ਤੂੰ ਕੰਨੀ ਮੈਂ ਉਹਨਾਂ ਦੀ ਮੰਮੀ ਨਾਲ ਗੱਲ ਕਰ ਲਈ ਹੈ ਤੇ ਪਰ ਮੇਰੀ ਗੱਲ ਕਦੋਂ ਕਰਾਣੀ ਹੈ?
ਨਹੀਂ ਕੀਤੀ।
ਪਰ ਜਾਣਾ ਤੇ ਤੂੰ ਪੁੱਤਰ ਉਹਨਾਂ ਦੇ ਘਰ ਹੈ ਨਾ।
ਇਹ ਗੱਲ ਤੇ ਤੁਹਾਡੀ ਠੀਕ ਆ ਨਾ ਮੰਮੀ, ਮੇਰੀ ਗੱਲ ਸੁਣੋ, ਮੈਂ ਇਸ ਤਰ੍ਹਾਂ ਕਰਦੀ ਹਾਂ, ਅੱਜ ਮੈਂ ਨਾ ਫੋਨ ਕਰਾਂਗੀ ਇਹਨਾਂ ਨੂੰ ਤੇ ਕਵਾਂਗੀ ਕਿ ਤੁਹਾਡੀ ਉਹਨਾਂ ਦੀ ਮੰਮੀ ਦੇ ਨਾਲ ਗੱਲ ਕਰਵਾ ਦੇ।
ਚੱਲ ਪੁੱਤਰ, ਉਹ ਤੇਰੀ ਮੈਂ ਗੱਲ ਮੰਨਦੀ ਆ, ਸਾਰੀ ਉਮਰ ਤੂੰ ਉਹਨਾਂ ਕੋਲ ਰਹਿਣਾ ਮੈਂ ਤੇ ਪਰ ਉਹ ਤਾਂ ਮੰਮੀ ਦਾ ਸੁਭਾਅ ਠੀਕ ਹੈ ਨਾ? ਕੋਈ ਲਾਲਚ ਲੂਲਚ ਤੇ ਨਹੀਂ ਕਿਸੇ ਚੀਜ਼ ਦਾ?
ਨਹੀਂ ਮੰਮੀ, ਜੇ ਲਾਲਚ ਹੁੰਦਾ ਤੇ ਉਹ ਫਿਰ ਮੁੰਡੇ ਤੋਂ ਵੀ ਨਜ਼ਰ ਆਣਾ ਸੀਗਾ ਨਾ।
ਮੁੰਡੇ ਦੀ ਗੱਲ ਮੈਂ ਸਾਰੀ ਸਮਝ ਗਈ ਹਾਂ ਕਿ ਮੁੰਡੇ ਨੂੰ ਕਿਸੇ ਚੀਜ਼ ਦਾ, ਰੱਬ ਉਹਨੂੰ ਹੋਰ ਤਰੱਕੀਆਂ ਦੇਣੀਆਂ, ਮੈਂ ਕੋਈ ਉਹੋ ਜਿਹੀ ਗੱਲ ਨਹੀਂ। ਤੁਹਾਡੀ ਕਰਮਾਂ ਭਾਗਾਂ ਵਾਲੀਆਂ, ਜਦੋਂ ਤੂੰ ਸਾਡੇ ਘਰ ਹੋਈ ਸੀ ਨਾ, ਤੇ ਪ੍ਰਮਾਤਮਾ ਦੀ ਕਿਰਪਾ, ਗੱਡੀਆਂ ਗੁੱਡੀਆਂ, ਮਕਾਨ ਸਾਡਾ ਉਦੋਂ ਬਣਿਆ ਸੀ। ਤੇ ਉਹਨਾਂ ਦੇ ਘਰ ਵੀ ਤੂੰ ਪੈਰ ਪਾਣੇ ਤੇ ਹਰ ਇੱਕ ਚੀਜ਼ ਬਣ ਜਾਣੀ। ਮੈਨੂੰ ਇੰਨਾ ਪੁੱਤਰ ਪਤਾ ਹੈਗਾ ਤੇਰਾ। ਪਰ ਇਹ ਹੈਗਾ ਮੈਨੂੰ ਡਰ ਬੜਾ ਲੱਗਦਾ ਪਿਆ।
ਹਾਂਜੀ ਮੰਮੀ। ਓਹੋ ਮੰਮੀ, ਡਰੋ ਨਾ ਤੁਸੀਂ।
ਡਰ ਐਸ ਕਰਕੇ ਲੱਗਦਾ ਪਿਆ, ਪਿਆ ਵੈ ਕਿ ਬਾਈ ਜਾਣਾ ਉਹਦੇ ਮੰਮੀ ਜੇ ਲਾਲਚ ਨਿਕਲੇ ਫੇਰ।
ਨਹੀਂ ਮੰਮੀ, ਮਾਂ ਦੀ ਪਰਵਰਿਸ਼ ਹੀ ਬੱਚਿਆਂ ਦੇ ਅੱਗੇ ਹੁੰਦੀ ਆ। ਜੇ ਉਹ ਇਸ ਤਰ੍ਹਾਂ ਦੇ ਨਹੀਂ ਹੈਗੇ ਤੇ ਉਹਨਾਂ ਦੀ ਮੰਮੀ ਕਿਉਂ ਇਸ ਤਰ੍ਹਾਂ ਦੇ ਹੋਣਗੇ?
ਮੰਮੀ ਭਾਵੇਂ ਪੁੱਤਰ ਸਹੀ ਹੋਣਗੇ, ਪਰ ਮੇਰਾ ਤੇ ਉਹਨਾਂ ਦਾ ਇੱਕ ਵਾਰੀ ਵੀ ਮੇਲ ਨਹੀਂ ਨਾ ਹੋਇਆ।
ਤੁਸੀਂ ਇਸ ਤਰ੍ਹਾਂ ਕਰੋ, ਅੱਜ ਨਾ ਮੈਂ ਇਹਨਾਂ ਨਾਲ ਗੱਲ ਕਰਾਂਗੀ, ਤੁਸੀਂ ਨਾ ਫੋਨ ਤੇ ਗੱਲ ਕਰ ਲਿਓ, ਫਿਰ ਤੁਸੀਂ ਡਿਸਕਸ ਕਰ ਲਿਓ ਕਦੋਂ ਮਿਲਣਾ ਵਾ, ਕਦੋਂ ਕਦੋਂ ਇੱਕ ਦੂਜੇ ਨੂੰ ਮਿਲਣਾ ਵਾ, ਠੀਕ ਆ?
ਹੂੰ ਹੂੰ
ਉਹ ਤੁਸੀਂ ਸਾਰੀ ਗੱਲ ਕਰ ਲਿਓ।
ਚਲੋ ਚੱਲ ਤੂੰ ਗੋਲਡੀ ਨੂੰ ਕਹਿ ਦੇਵੀਂ ਕਿ ਸ਼ਨੀਵਾਰ ਦਾ ਜਾਂ ਐਤਵਾਰ ਦਾ ਪ੍ਰੋਗਰਾਮ ਰੱਖ ਲੈ, ਪਰ ਉਹਨਾਂ ਦੇ ਉਸ ਤੋਂ ਪਹਿਲਾਂ ਉਹਦੀ ਮੰਮੀ ਨੇ ਕਿਹਾ ਮੇਰੇ ਨਾਲ ਫੋਨ 'ਚ ਹੀ ਗੱਲ ਕਰ ਲੈਣ ਭਾਵੇਂ। ਚੱਲ ਦੱਸ ਹੁਣ ਤੂੰ ਲੈਣਾ ਕੀ?
ਠੀਕ ਆ ਮੰਮੀ। ਮੰਮੀ, ਮੈਂ ਕੁਛ ਵੀ ਨਹੀਂ ਲੈਣਾ।
ਨਹੀਂ ਨਹੀਂ, ਮੇਰੇ ਦੱਸ ਮੇਰਾ ਪੁੱਤਰ ਕੀ ਲੈਣਾ ਈ?
ਲੈ ਮੰਮੀ, ਲੈਣਾ ਕੀ ਆ?
ਹੂੰ।
ਕੁਛ ਵੀ ਨਹੀਂ ਲੈਣਾ, ਉਹ ਤੁਹਾਡਾ ਪਿਆਰ ਹੀ ਬੜਾ ਮੇਰੇ ਵਾਸਤੇ।
ਨਹੀਂ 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 ਨਹੀਂ, ਤੈਨੂੰ ਪਤਾ ਹੀ ਆ ਪਾਪਾ ਦਾ। ਨਹੀਂ, ਫੇਰ ਵੀ ਦੱਸ ਦੇ। ਚੱਲ ਇਸ ਤਰ੍ਹਾਂ ਕਰੀਏ, ਤੇਰੀ ਸੱਸ ਨੂੰ ਟੋਪਸ ਪਾ ਦਿੰਨੇ ਆ।
ਮੰਮੀ, ਇਹਦਾ ਮਤਲਬ ਤੁਸੀਂ ਮੇਰਾ ਵਿਆਹ ਛੇਤੀ ਕਰ ਦੇਣਾ?
ਹਾਂ ਪੁੱਤਰ, ਤੇਰੇ ਪਾਪਾ ਤੇ ਪੰਡਤ ਕੋਲੋਂ ਮਹੂਰਤ ਵੀ ਕਢਵਾਈ।
ਅੱਛਾ।
ਹਾਂ, ਪਾਪਾ ਕਹਿੰਦੇ ਐ ਪੰਡਤ ਨੇ ਕਿਹਾ ਵੈ ਕਿ ਮੁੰਡਾ ਠੀਕ ਹੈ, ਪਰ ਮੈਨੂੰ ਤੇਰੇ ਪਾਪਾ ਨੇ ਕਿਹਾ ਕਿਰਨ ਨੂੰ ਨਾ ਦੱਸੀ ਹਜੇ।
ਮੰਮੀ, ਤੁਸੀਂ ਮੇਰੇ ਤੋਂ ਕੁਛ ਵੀ ਨਹੀਂ ਲੁਕਾਉਂਦੇ।
ਮੈਂ ਨਹੀਂ ਲੁਕਾਉਂਦੀ ਤੇ ਪਰ ਹਜੇ ਨਾ ਤੇਰੀ ਛੋਟੀ ਭੈਣ ਤੇ ਤੈਨੂੰ ਪਤਾ ਹੀ ਹੈ ਸਹੁਰਿਆਂ ਵੱਲੋਂ।
ਵੱਡੀ ਭੈਣ ਮੰਮੀ ਕੀ।
ਉਹ ਸੌਰੀ ਸੌਰੀ, ਵੱਡੀ ਛੋਟੀ ਕੀ ਕਵਾਂ, ਉਹਦਾ ਕੱਦ ਛੋਟਾ ਹੈਗਾ ਨਾ।
ਉਹਨੂੰ ਤੁਸੀਂ ਕੰਪਲੇਨ ਨਹੀਂ ਪਿਲਾਇਆ ਹੋਣਾ।
ਕੰਪਲੈਨ ਮੈਨੂੰ ਹੁਣ ਕੀ ਪਤਾ, ਬੜਾ ਕੁਛ ਪਿਲਾਇਆ ਉਹਨੂੰ, ਉਹਦੀ ਹਾਈਟ ਪਤਾ ਨਹੀਂ ਕਿਹਦੇ ਤੇ ਰਹਿ ਗਈ। ਚੱਲ ਸਾਰੀਆਂ ਗੱਲਾਂ ਛੱਡ, ਜਦੋਂ ਤੇਰੀ ਵੱਡੀ ਭੈਣ ਦਾ ਵਿਆਹ ਕੀਤਾ ਸੀ, ਉਹਦੀ ਸੱਸ ਨੂੰ ਤੇ ਮੈਂ ਪਾਇਆ ਸੀ ਕਿੱਟੀ ਸੈੱਟ, ਠੀਕ ਹੈ ਨਾ? ਹੁਣ ਮੈਂ ਸੋਚਦੀ ਪਈ ਹਾਂ ਕਿ ਉਹਨਾਂ ਵੱਲ ਜਾਣਾ ਵਾ, ਸ਼ਨੀਵਾਰ ਜਾਈਏ ਚਾਹੇ ਉਹ ਤੂੰ ਟਾਈਮ ਲੈਣਾ ਵਾ ਉਹਨਾਂ ਕੋਲੋਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਗੱਲ ਕਰਨੀ ਨਾ, ਤੁਸੀਂ ਵੀ ਆਪਸ 'ਚ ਡਿਸਕਸ ਕਰ ਲਿਓ।
ਹੂੰ। ਉਹ ਤੇ ਮੈਂ ਕਰ ਲਾਂਗੀ। ਚੱਲ ਫਿਰ ਇਸ ਤਰ੍ਹਾਂ ਕਰਾਂਗੀ, ਥੋੜ੍ਹੀ ਤਿਆਰੀ ਕਰਕੇ ਮੈਂ ਲੈ ਜਾਵਾਂਗੀ ਤੇ ਆਊਂ ਕਰਨੀ ਸੱਸ ਨੂੰ ਨਾ ਟੋਪਸ ਪਾਵਾਂਗੀ ਰੋਕੇ, ਇਹ ਤੇ ਕਰਨਾ ਹੀ ਕਰਨਾ ਹੈ।
ਤੁਸੀਂ ਨਾ ਇਹ ਸਾਰੇ ਆਪਣੇ ਸ਼ੱਕ ਨਾ ਉੱਥੇ ਜਾ ਕੇ ਕਲੀਅਰ ਕਰ ਲਿਓ, ਬਾਕੀ ਬਸ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਕਰਨਾ।
ਚੱਲ ਫਿਰ ਇਸ ਤਰ੍ਹਾਂ ਕਰੀ, ਗੋਲਡੀ ਨੂੰ ਫੋਨ ਕਰਦੀ ਕਿ ਮੰਮੀ ਨਾਲ ਆਪਣੇ ਪਾਪਾ ਨਾਲ ਗੱਲ ਕਰੋ, ਸ਼ਨੀਵਾਰ ਜਾਂ ਐਤਵਾਰ ਅਸੀਂ ਜਾਵਾਂਗੇ ਤੇ ਫਿਰ ਤੇਰਾ ਰੋਕਾ ਦੇਖ ਲਵਾਂਗੇ।
ਹਾਂਜੀ ਮੰਮੀ, ਉਹ ਠੀਕ ਆ ਮੰਮੀ।
ਪਰ ਗੋਲਡੀ ਨੂੰ ਨਾ ਗੋਲ ਮੋਲ ਗੱਲ ਕਰੀ, ਪਰ ਉਹਨੂੰ ਹਜੇ ਆ ਨਾ ਕਮੀ ਕਿ ਰੋਕਿਆ ਰੁਕਾ ਲਾਣਾ, ਪਰ ਮੈਂ ਆਪਣੇ ਘਰੋਂ ਤਿਆਰੀ ਕਰਕੇ ਪੂਰੀ ਜਾਵਾਂਗੇ ਅਸੀਂ।
ਨਹੀਂ ਨਹੀਂ ਮੰਮੀ।
ਉਸ ਲਈ ਐਲੇ ਟਾਈਮ ਪਾਪਾ ਤੈਨੂੰ ਪਤਾ ਉਹਨਾਂ ਨੇ ਗਰਮ ਹੋਏ ਨਾ ਮਿੰਟ 'ਚ, ਇਹ ਕੀ ਕੀਤਾ ਜੇ, ਇੱਦਾਂ ਕੀ।
ਚਲੋ ਠੀਕ ਹੈ। ਹਾਂਜੀ।
ਅੱਗੇ ਉਦੋਂ ਮੁੰਡਾ ਘਰ ਆਣਾ ਤੇ ਪਾਪਾ ਨੇ ਤੇਰੇ ਨੇ ਕਹਿ ਤਾ ਤੁਹਾਡੀਆਂ ਕੱਚੀਆਂ ਪੱਕੀਆਂ ਤੇ ਪਹਿਲਾਂ ਸਲਾਹਾਂ ਹੈਗੀਆਂ ਸੀ ਤੇ ਮੁੰਡੇ ਨੂੰ ਘਰੋਂ ਬਾਹਰ ਖਿਲਾਰਿਆ ਹੋਇਆ ਜੇ।
ਚਲੋ ਠੀਕ। ਮੰਮੀ, ਮੈਨੂੰ ਤੇ ਯਕੀਨ ਨਹੀਂ ਹੁੰਦਿਆ ਕਿ ਪਾਪਾ ਮੰਨ ਗਏ ਇੰਨੀ ਛੇਤੀ।
ਹੂੰ। ਪੁੱਤਰ ਪਾਪਾ ਤੇ ਮੰਨ ਗਏ, ਪਾਪਾ ਨੂੰ ਤੇ ਮੈਨੂੰ ਹੋਰ ਕੋਈ ਇਤਰਾਜ਼ ਨਹੀਂ। ਅੱਜ ਕੱਲ੍ਹ ਸਿਆਪਾ ਡਰ ਲੱਗਦਾ ਵਾ ਕਿ ਜਿਹੜੇ ਲੋਕੀ ਲਵ ਮੈਰਿਜ ਕਰਾ ਲੈਂਦੇ ਨਾ, ਇਹ ਜਿਹੜੇ ਟੀਵੀ 'ਚ ਨਿਊਜ਼ ਆਉਂਦੀਆਂ ਵਾ ਕਿ 3 ਮਹੀਨੇ ਬਾਅਦੋਂ ਇਹ ਹੋ ਗਿਆ ਵਾ, ਇਸ ਤਰ੍ਹਾਂ ਹੋ ਗਿਆ। ਲਵ ਮੈਰਿਜ ਨੂੰ ਕੋਈ ਡਰ ਨਹੀਂ, ਪਰ ਇਹ ਲੋਕ ਡਰ ਲੱਗਦਾ ਇੱਕ ਮਨ ਦੇ ਵਿੱਚ ਕਿ ਕੋਈ ਗਲਤ ਕਦਮ ਨਾ ਹੋ ਜਾਵੇ ਜਾਂ ਇਸ ਤਰ੍ਹਾਂ ਨਾ ਹੋ ਜਾਵੇ। ਹੋਰ ਕੋਈ ਲਵ ਮੈਰਿਜ ਤਾਂ ਵਧੀਆ ਵਾ, ਤੂੰ ਆਪ ਜ਼ਿੰਦਗੀ ਦਾ ਆਪਣਾ ਫੈਸਲਾ ਤੂੰ ਖੁਦ ਲਿੱਤਾ ਵਾ, ਪਰ ਇਹ ਹੈਗਾ ਵਾ ਉਹੋ ਜਿਹਾ ਸਟੈਪ ਕੋਈ ਨਾ ਬੰਦਾ ਚੁੱਕੇ।
ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਚੱਲ ਮੇਰੀ ਧੀ ਖੁਸ਼ ਰਹੀ ਹੈਂ, ਬਸ ਮੈਨੂੰ ਐਸੇ ਚੀਜ਼ ਦਾ ਡਰ ਵਾ, ਹੋਰ ਕੋਈ ਡਰ ਨਹੀਂ ਗਾ।
ਖੁਸ਼ ਰਹਿ ਸਦਾ, ਪਰਮਾਤਮਾ ਤੈਨੂੰ ਖੁਸ਼ ਰੱਖੇ, ਭਗਵਾਨ ਠਾਕੁਰ ਜੀ ਤੇਰੇ ਅੰਗ ਸੰਗ ਰਹਿਣ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਠੀਕ ਹੈ ਪੁੱਤਰ?
ਠੀਕ ਹੈ ਮੰਮੀ।
ਠਾਕੁਰ ਜੀ ਤੇ ਵਿਸ਼ਵਾਸ ਰੱਖ, ਮੈਂ ਵੀ ਰੱਖਿਆ ਹੋਇਆ ਵਾ। ਪਰਮਾਤਮਾ ਠਾਕੁਰ ਜੀ ਤੇਰੇ ਉੱਤੇ ਮਿਹਰ ਕਰਨ। ਜੇ ਤੂੰ ਲਾਡੋ ਮੇਰੀ ਧੀਏ, ਜੇ ਤੂੰ ਇਹੋ ਜਿਹਾ ਕੰਮ ਕੀਤਾ ਨਾ ਵਧੀਆ ਵਧੀਆ ਭਗਵਾਨ ਭੁਗਤਾਏਗਾ।
ਟੈਨਸ਼ਨ ਸੀਗੀ ਕਿ ਘਰ ਦੇ ਕਿਸ ਤਰ੍ਹਾਂ ਮੰਨਣਗੇ। ਇੱਕ ਕੰਮ ਤੇ ਵਧੀਆ ਆ ਕਿ ਸਾਰੇ ਜਾਣੇ ਮੰਨ ਗਏ ਤੇ ਉਹਨਾਂ ਨੂੰ ਮੁੰਡਾ ਵੀ ਵਧੀਆ ਲੱਗਾ। ਹੁਣ ਬਾਕੀ ਗੱਲ ਹੈਗੀ ਉਹਨਾਂ ਦੇ ਘਰ ਜਾਣ ਤੇ। ਪਾਪਾ ਹੁਣੀ ਤੇ ਕਹਿੰਦੇ ਸੀਗੇ ਜਾਣਾ ਵਾ। ਮੈਂ ਇਹਨਾਂ ਨੂੰ ਪੁੱਛਦੀ ਆ ਫੋਨ ਕਰਕੇ, ਨਾਲੇ ਇੱਕ ਗੱਲ ਵੀ ਦੱਸਣੀ ਇਹਨਾਂ ਨੂੰ। ਮੈਂ ਫੋਨ ਕਰਾਂ ਪਹਿਲਾਂ, ਹੈ ਕਿੱਥੇ?
ਹੈਲੋ।
ਹੈਲੋ।
ਹਾਂਜੀ।
ਹਾਂਜੀ, ਗੁੱਡ ਮਾਰਨਿੰਗ।
Good morning.
ਕਿੱਥੇ ਜੇ?
ਮੈਂ ਘਰ।
ਘਰ?
ਹੂੰ।
ਤੇ ਬਹਾਨਾ ਜਿਹਾ ਕਾਹਤੋਂ ਮਾਰਿਆ ਫਿਰ?
ਕਿਹੜਾ ਬਹਾਨਾ?
ਕਿ ਤੁਸੀਂ ਦਿੱਲੀ ਜਾਣਾ 3-4 ਦਿਨ ਮੀਟਿੰਗ ਲਈ।
ਓਹੋ, ਮੌਕੇ ਤੇ ਉਹ ਕਹੀ ਜਾਂਦੇ ਅਸੀਂ ਘਰ ਆਉਣਾ ਵਾ, ਤੇ ਮੈਨੂੰ ਤੇ ਕੁਛ ਪਤਾ ਹੀ ਨਹੀਂ ਲੱਗਾ ਮੈਂ ਕਵਾਂ ਕੀ, ਤੇ ਫਿਰ ਬਹਾਨਾ ਹੀ ਮਾਰਨਾ ਸੀ। ਤੇਰੇ ਨਾਲ ਤੇ ਨਹੀਂ ਨਾ ਝੂਠ ਬੋਲਿਆ।
ਬਸ ਸਹੀ ਆ। ਤੇ ਮੇਰੀ ਗੱਲ ਸੁਣੋ, ਘਰਦਿਆਂ ਨੇ ਆਣਾ ਵਾ ਤੇ ਕਦੋਂ ਆਉਣ ਤੁਹਾਡੇ ਘਰ?
ਹਾਂਜੀ। ਮੈਂ ਦੱਸ ਦਿੰਦਾ ਪ੍ਰੋਗਰਾਮ ਜਿਹਾ ਸੈੱਟ ਕਰਕੇ।
ਸੈੱਟ ਸੁੱਟ ਪ੍ਰੋਗਰਾਮ ਨਾ ਕਰੋ। ਤੇ ਇੱਕ ਹੋਰ ਇੱਕ ਗੱਲ ਸੁਣੋ ਮੇਰੀ ਧਿਆਨ ਦੇ ਨਾਲ।
ਹਾਂਜੀ।
ਘਰਦਿਆਂ ਨੇ ਨਾ ਉਹ ਪੁੱਛਿਆ ਸੀਗਾ, ਕੀ ਕਹਿੰਦੇ, ਆਪਣੀ ਡੇਟ ਕਢਵਾਈ ਆ ਮੈਰਿਜ ਦੀ।
ਹੂੰ।
ਤੇ ਪੰਡਿਤ ਨੇ ਕਿਹਾ ਸਿਰਫ 10 ਦਿਨ ਦਾ ਮਹੂਰਤ ਹੀ ਹੈਗਾ ਵਾ, ਉਸ ਤੋਂ ਬਾਅਦ ਕੋਈ ਮਹੂਰਤ ਨਹੀਂ ਆ।
ਉਹ ਯਾਰ, ਮੈਨੂੰ ਤੇ ਐਂ ਲੱਗਣ ਡਿਆ ਜਿਸ ਤਰ੍ਹਾਂ ਨਾ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਲੱਗੀ ਆ, ਦੇ ਬੰਬ ਤੇ ਬੰਬ, ਦੇ ਬੰਬ ਤੇ ਬੰਬ ਸੁੱਟੀ ਜਾਂਦੀ। ਜਦੋਂ ਤੂੰ ਫੋਨ ਕਰਦੀ ਉਦੋਂ ਨਵੀਂ ਕਹਾਣੀ ਛੱਡ ਸਕਦੀ ਹੈ।
ਯਾਰ ਮੈਂ ਕੀ ਕਰਾਂ ਇਹਦੇ ਵਿੱਚ ਹੁਣ, ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਥੋੜਾ ਇਸ ਗੱਲ ਨੂੰ ਮੰਨਦੇ ਆ ਤੇ ਬਾਕੀ ਉਹ ਆਪਣੀ ਜਗ੍ਹਾ ਸਹੀ ਵੀ ਹੈਗੇ ਆ। ਤੇ ਉਹਨਾਂ ਨੇ ਕਿਹਾ ਵਾ ਕਿ 10 ਦਿਨ ਤੱਕ ਹੀ ਚੰਗਾ ਮਹੂਰਤ ਹੈਗਾ ਵਾ, ਉਦੋਂ ਹੀ ਵਿਆਹ ਕਰਨਾ ਪੈਣਾ ਤੁਹਾਨੂੰ, ਉਸ ਤੋਂ ਬਾਅਦ ਕੋਈ ਚੰਗਾ ਮਹੂਰਤ ਨਹੀਂ ਹੈਗਾ। ਤੇ ਤੁਹਾਨੂੰ ਪਤਾ ਵਾ ਕਿ ਮੇਰੇ ਘਰ ਦੇ ਇਸ ਗੱਲ ਨੂੰ ਬੜਾ ਮੰਨਦੇ ਆ।
ਤੇ ਕੋਈ ਨਹੀਂ, ਬਾਅਦ ਚ ਕਰਾ ਲਾਂਗੇ।
ਬਾਅਦ ਚੋਂ ਕਦੋਂ ਕਰਾ ਲਾਂਗੇ? ਉਹਨਾਂ ਨੇ ਹੁਣ ਤੁਹਾਡੇ ਘਰ ਨਾ ਸਿਰਫ ਵਿਆਹ ਦੀ ਗੱਲ ਕਰਨ ਆਣੀ ਜੇ, ਤੇ ਹੁਣ ਕੋਈ ਟਾਲ ਮਟੋਲ ਨਾ ਕਰਿਓ ਕਿ 6 ਮਹੀਨੇ ਰੁਕ ਜਾਓ, 2 ਮਹੀਨੇ ਰੁਕ ਜਾਓ, ਮੈਨੂੰ ਨਹੀਂ ਕੁਝ ਪਤਾ ਹੁਣ।
ਓ ਯਾਰ ਕਿਰਨ, ਤੂੰ ਕਰੀ ਕੀ ਜਾਨੀ, ਮੈਨੂੰ ਤੇ ਤੇਰੀ ਸਮਝ ਨਹੀਂ ਆਉਣ ਡਈ।
ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਕੀ ਕਰੀ ਜਾਂਦੇ ਜੇ? ਹੁਣ ਤੇ ਸਾਰਾ ਕੁਝ ਸੈੱਟ ਹੋ ਗਿਆ ਹੋਇਆ ਵਾ। ਤੁਸੀਂ ਆਪਣੇ ਘਰ ਗੱਲ ਕੀਤੀ ਕਿ ਨਹੀਂ ਕੀਤੀ?
ਕੀਤੀ ਆ, ਕੱਲ ਗੱਲ ਹੋਈ ਪਾਪਾ ਨਾਲ, ਸਵੇਰੇ ਮੰਮੀ ਪਾਪਾ ਨਾਲ ਦੋਵਾਂ ਨਾਲ ਹੋ ਗਈ ਆ। ਮੰਮੀ ਨੇ ਕਿਹਾ ਸੀ ਫੋਟੋ ਵਿਖਾ, ਫੋਟੋ ਵੀ ਵਿਖਾਤੀ ਆ।
ਅੱਛਾ, ਫੇਰ ਉਹਨਾਂ ਨੂੰ ਮੈਂ ਪਸੰਦ ਆਈ ਕਿ ਨਹੀਂ ਆਈ?
ਚਲੋ ਗੁਜ਼ਾਰਾ ਤੇ ਹੁਣ ਮੈਂ ਕਰਨਾ ਹੀ ਆ ਨਾ।
ਅੱਛਾ, ਤੁਸੀਂ ਮਤਲਬ ਮੇਰੇ ਨਾਲ ਗੁਜ਼ਾਰਾ ਕਰਨ ਦੇ ਜੇ।
ਚੱਲ ਤੂੰ ਮੇਰੀ ਛੱਡ, ਆਪਣੀ ਦੱਸ।
ਕੀ ਓਪੀਨੀਅਨ ਸੀ ਘਰਦਿਆਂ ਦਾ?
ਮੈਂ ਵੀ ਕੀ ਕਵਾਂ, ਗੁਜ਼ਾਰਾ ਤੇ ਕਰਨਾ ਹੀ ਆ ਨਾ।
ਚਾਹੇ ਕਰੀ ਜਾ ਗੁਜ਼ਾਰਾ ਫਿਰ।
ਨਹੀਂ ਨਹੀਂ, ਘਰਦਿਆਂ ਨੂੰ ਤੇ ਬੜਾ ਵਧੀਆ ਲੱਗਾ। ਤੇ ਹੁਣ ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ।
ਮੈਂ ਬਸ ਕਦੀ ਨਾ ਮਾਨ ਜਿਹਾ ਹੀ ਨਹੀਂ ਕੀਤਾ ਆਪਣੇ ਤੇ।
ਹਾਂ ਬਸ ਬਿਲਕੁਲ ਗੱਲ ਸਹੀ ਆ। ਹੁਣ ਆ ਜਾਣਾ ਘਰਦਿਆਂ ਨੇ, ਮੈਂ ਉਹਨਾਂ ਨੂੰ 2 ਦਿਨ ਬਾਅਦ ਉਹ ਕਹਿੰਦੇ ਸੀ ਆਣਾ, ਮੈਂ ਜ਼ਿਆਦਾ ਨਹੀਂ ਟਾਲ ਸਕਦੀ। ਤੇ ਤੁਸੀਂ ਆਪਣੇ ਹਿਸਾਬ ਨਾਲ ਸਾਰਾ ਕੁਝ ਮੈਨੇਜ ਕਰ ਲਿਓ, ਘਰਦਿਆਂ ਨੂੰ ਦੱਸ ਦਿਓ ਕਿ ਉਹਨਾਂ ਲਈ ਇਹ ਸਾਰੀ ਤਿਆਰੀ ਹੈਗੀ ਆ, ਠੀਕ ਆ ਨਾ?
ਚੱਲ ਠੀਕ ਹੈ, ਮੈਂ ਕਰਦਾ ਫਿਰ ਕੁਛ।
ਚਲੋ ਠੀਕ ਆ, ਓਕੇ ਬਾਏ।
ਓਕੇ।
ਚਲੋ ਬਸ ਹੁਣ ਘਰ ਦੇ ਜਾਣ ਤੇ ਸਾਡਾ ਵਿਆਹ ਪੱਕਾ ਹੋ ਜਾਵੇ।
ਮੈਨੂੰ ਲੱਗਦਾ ਇਹਨੇ ਸਹੁੰ ਖਾਧੀ ਹੈ ਕਿ ਮੈਨੂੰ ਬੀਪੀ ਦੀ ਗੋਲੀ ਲਵਾ ਹੀ ਦੇਣੀ ਆ, 10 ਦਿਨਾਂ 'ਚ ਵਿਆਹ ਹੋ ਜਾਣਾ ਜੀ। ਲਓ, ਮੈਂ ਹੁਣ 10 ਦਿਨਾਂ ਦੇ ਵਿੱਚ ਘਰ ਦਾ ਕੰਮ ਕਰਵਾਵਾਂ, ਘਰ ਦਾ ਟੋਰ ਕੱਢਾਂ ਕਿ ਵਿਆਹ ਦੀ ਤਿਆਰੀ ਕਰਾਂ? ਆਏ ਓ ਰੱਬਾ, ਤੂੰ ਪੱਕੀ ਦੁਸ਼ਮਣੀ ਕੱਢਣ ਡਿਆ ਮੇਰੇ ਨਾਲ ਮੇਰੇ ਹਿਸਾਬ ਨਾਲ ਕੋਈ। ਓ ਰੱਬਾ, ਜੇ ਹੁਣੇ ਪਾਈ ਹੂੰ ਮੇਰੇ ਸਿਰ ਤੇ, ਤੇ ਕੋਈ ਹੱਲ ਵੀ ਦੱਸ ਇਹਦਾ। ਇੱਕ ਉਹਨੇ ਆਉਂਦੀ ਜਾਂਦੀ ਗੱਡੀਆਂ 'ਚ ਹੀ, ਪਹਿਲੋਂ ਮੈਂ ਲੋਕਾਂ ਦੀਆਂ ਲੈ ਲੈ ਕੇ ਗੱਡੀਆਂ ਘੁਮਾਉਂਦਾ ਰਿਹਾ ਸੀ, ਤੇ ਹੁਣ ਮੇਰੇ ਕੋਲ ਆਪਣੇ ਕੋਲ ਗੱਡੀ ਹੈ ਨਹੀਂ ਆ। ਗੱਡੀ ਲਓ, ਘਰ ਦਾ ਕੰਮ ਕਰਵਾਓ, ਵਿਆਹ ਦੀ ਤਿਆਰੀ ਕਰੋ। ਮੈਂ ਕਹਿੰਦਾ ਮੈਨੂੰ ਨਾ ਵਿਚਕਾਰ ਕਰਤੇ ਤੇ ਸਾਰੇ ਪਾਸਿਓਂ ਨਾ ਜਿਸ ਤਰ੍ਹਾਂ ਦਰਵਾਜ਼ੇ ਬੰਦ ਹੋਈ ਜਾਂਦੇ ਆ, ਮੈਨੂੰ ਵਿੱਚੇ ਪੀਸ ਹੀ ਦੇਣਾ ਐ ਕਰਕੇ। ਚਲੋ, ਜਿੰਨੇ ਪਾਈ ਆ ਹੁਣ ਕੱਢੂਗਾ ਵੀ। ਵਾਕਿਆ ਚਲੋ, ਟੈਨਸ਼ਨ ਲੱਥ ਗਈ, ਸਾਰਾ ਕੁਝ ਕਰ ਦੇਣਾ ਹੁਣ। ਬਸ ਇਹ ਆ ਜਰਾ ਸਪੀਡ ਵਧਾਉਣੀ ਪੈਣੀ ਆ, ਖਿੱਚੀਏ ਕੰਮ। ਮੰਮੀ ਪਾਪਾ ਨੂੰ ਦੱਸ ਦਵਾਂ ਕਿ ਕੱਲ ਉਹਨਾਂ ਨੇ ਇਹ ਗੱਲ ਕਰਨ ਆਉਣਾ ਵਾ। ਚਲੋ।
ਆਹ PVC ਸ਼ੀਟਾਂ ਦਾ ਬਣਿਆ ਜੇ।
ਆਹ ਕੀ ਚੀਜ਼ ਹੈ ਜੀ?
ਇਹ ਲੂਵਰ ਹੁੰਦੇ ਹਾਈਲਾਈਟਰ ਡਿਜ਼ਾਈਨਿੰਗ ਲਈ।
ਅੱਛਾ, ਤੇ ਸਾਈਜ਼ ਉਹੀ ਆ?
ਨਹੀਂ, ਇਹ 1 ਫੁੱਟ ਚੌੜਾਈ ਆ ਤੇ 9.5 ਫੁੱਟ ਹਾਈਟ ਆ।
ਇਹ ਕਿੰਨੇ ਦਾ ਪੈਂਦਾ?
1200 ਰੁਪਏ ਦਾ।
ਇੱਕ ਪੀਸ?
ਹਾਂਜੀ।
ਅੱਛਾ, ਤੇ ਜਿਹੜੇ ਉਹ ਸਟਿੱਕਰ ਜੇ ਆਏ ਆ?
ਸਟੀਕਰ ਕਾਮਯਾਬ ਨਹੀਂ ਆ।
ਅੱਛਾ।
ਉਹ ਪਏ ਜੇ ਨੁੱਕਰੇ ਲਾ ਕੇ ਰੱਖੇ ਆ, 3 ਸਾਲ ਹੋ ਗਏ ਆ।
ਹੂੰ।
ਹਾਂਜੀ, ਉਹ ਲੱਥ ਜਾਂਦੇ ਆ। ਫਿਰ ਆਹ ਚੀਜ਼ ਜੇ 6.5 ਇੰਚ ਚੌੜਾਈ ਤੇ 9.5 ਫੁੱਟ ਹਾਈਟ, 400 ਰੁਪਏ ਦੀ ਇੱਕ ਲੈਂਥ।
ਹੂੰ। ਹੂੰ।
ਠੀਕ ਹੈ ਜੀ। ਫਿਰ ਆ 175 ਰੁਪਏ ਦੀ, ਪਰ ਉਹਦਾ ਖਰਚਾ ਥੋੜਾ ਇਦੋਂ ਡਬਲ ਹੋ ਜਾਂਦਾ।
ਡਬਲ ਹੋ ਜਾਂਦਾ। ਨਹੀਂ, ਉਹ ਫਿਰ ਉੱਥੇ ਪੇਂਟ ਪੂੰਟ ਦੇ ਉੱਤੇ ਚੱਲ ਲੱਗ ਜਾਂਦੀ ਹੈ।
ਜਿੱਦਾਂ ਮਰਜ਼ੀ ਕਰਾ ਲਓ, ਉੱਥੇ ਕੀ ਹੈ।
ਅੱਛਾ, ਉਹਦੀ ਨਹੀਂ ਕੋਈ ਦਿੱਕਤ। ਹੂੰ। ਹਾਂ, ਇਹ ਕਲਰ ਸੋਹਣਾ। ਮੋਟੇ ਮੋਟੇ ਗੱਲ ਇਹੀ ਹੈ ਕਿ 6M 175 ਰੁਪਏ ਦੀ ਆ। ਹੂੰ।
ਲੱਗਦੀ 6 mm ਹੈ, ਉਹੀ ਛੱਤ ਤੇ ਉਹੀ ਦੀਵਾਰਾਂ ਤੇ। ਜਿਹੜੀ 5 mm ਦੀ ਹੁੰਦੀ 155 ਰੁਪਏ ਦੀ ਆ।
ਛੱਤਾਂ ਹੋਈਆਂ।
ਛੱਤਾਂ ਹੋਈਆਂ ਨਾ, ਬਸ ਫੇਰ ਲੋੜ ਨਹੀਂ, ਫਿਰ ਦੀਵਾਰਾਂ ਤੇ ਹੀ ਚੱਲਦੀ ਤੇ ਫਿਰ 6 mm ਹੀ ਚੱਲਦੀ ਆ।
ਛੱਤਾਂ ਹੋਈਆਂ। ਦੀਵਾਰਾਂ ਤੇ ਲੱਗਣੀ, ਦੀਵਾਰਾਂ ਤੇ। ਉਹ ਕਮਰੇ 'ਚ ਹਨੇਰਾ ਹਨੇਰਾ ਜਿਹਾ ਹੋ ਜਾਂਦਾ ਨਾ। ਤੇ ਗਲੋਸ ਵਿੱਚ ਕੋਈ ਨਵਾਂ ਡਿਜ਼ਾਈਨ ਆਇਆ ਵਾ?
ਆਹ ਗਲੋਸੀ ਆ ਬਸ, ਇਹੀ ਗਲੋਸੀ ਆਉਂਦਾ, ਹੋਰ ਕੋਈ ਗਲੋਸੀ ਨਹੀਂ ਆਉਂਦਾ।
ਇਹ ਇੱਕ ਰੂਮ ਦਾ ਕੀ ਖਰਚਾ ਆਏਗਾ, 12 12 ਦਾ ਰੂਮ ਹੋਵੇ ਤੇ?
12 ਬਾਈ 12 ਦਾ 20 20 20 20 ਦੇ ਵਿੱਚ ਵਿੱਚ ਮਤਲਬ ਲੱਗ ਜਾਂਦਾ।
ਹੂੰ, ਦੀਵਾਰਾਂ। 20,000 ਰੁਪਈਆ ਲੱਗਦਾ, ਠੀਕ ਹੈ।
ਆਹ ਕਿਹਦਾ ਫੋਨ ਆ ਗਿਆ ਈ? ਕਿਰਨ। ਹਾਂਜੀ ਕਿਰਨ।
ਹਾਂਜੀ, ਕਿੱਥੇ ਅੱਜ? ਫੋਨ ਨਹੀਂ ਕੀਤਾ ਸਾਰਾ ਦਿਨ?
ਬਸ ਨਹੀਂ, ਥੋੜਾ ਮਾਰਕੀਟ 'ਚ ਸੀਗਾ, ਬਿਜ਼ੀ ਸੀਗਾ ਤੇ ਘਰ ਜਾ ਰਿਹਾ ਵਾਂ।
ਕਿਉਂ, ਕੁਛ ਖਾਸ ਕੰਮ ਅੱਜ ਜਿਹੜਾ ਸਵੇਰ ਦਾ ਯਾਦ ਨਹੀਂ ਕੀਤਾ?
ਖਾਸ ਹੀ ਆ, 10 ਦਿਨਾਂ ਵਾਲਾ ਜਿਹੜਾ ਬੰਬ ਸੁੱਟਿਆ ਜੇ, ਉਹਦੀ ਤਿਆਰੀ ਵੀ ਤਾਂ ਕਰਨੀ ਆ ਨਾ ਹੁਣ।
ਲੈ ਦੱਸ, ਮੈਨੂੰ ਤਾਂ ਲੱਗਦਾ ਤੁਹਾਡੇ ਤੇ ਖੁਸ਼ ਨਹੀਂ ਜੇ ਤੁਸੀਂ।
ਉਹ ਮਹਾਰਾਜ, ਤੁਸੀਂ ਵੀ ਵੱਡੇ ਘਰਾਂ ਦੇ ਬੱਚੇ ਜੇ, ਤੁਸੀਂ ਇੰਨੇ ਪੈਸੇ ਘਰੇ ਸਾਂਭ ਕੇ ਰੱਖੇ ਹੁੰਦੇ, ਅਸੀਂ ਸਾਂਭੇ ਨਹੀਂ ਨਾ ਹੁੰਦੇ, ਸਾਨੂੰ ਤਿਆਰੀਆਂ ਕਰਨੀਆਂ ਪੈਂਦੀਆਂ।
ਹਾਂ ਹਾਂ, ਠੀਕ ਆ, ਬਹਾਨੇ ਜੇ ਨਾ ਬਣਾਓ ਮੇਰੇ ਸਾਹਮਣੇ। ਤੇ ਹੁਣ ਰੈਡੀ ਜੇ ਨਾ ਤੁਸੀਂ ਨਾ ਇੱਕ ਕੰਮ ਕਰਿਓ, ਘਰ ਜਾ ਕੇ ਨਾ ਆਂਟੀ ਦੀ ਤੇ ਮੇਰੀ ਮੰਮੀ ਨਾਲ ਗੱਲ ਕਰਵਾ ਦਿਓ, ਉਹ ਮੈਨੂੰ ਕਹਿਣ ਦੇ ਸੀਗੇ।
ਹੂੰ ਹੂੰ, ਅੱਛਾ, ਉਦਣ ਮੈਂ ਬੁੜਾ ਕਿਹਾ ਵਾ ਤੇ ਉਦਣ ਪਾਪਾ ਕਹਿਣ ਦੀ ਆਦਤ ਪਾਓ ਤੇ ਇੱਧਰ ਹਾਲੇ ਆਂਟੀ ਚੱਲਣ ਡਈ ਆ।
ਕੋਈ ਗੱਲ ਨਹੀਂ, ਤੁਸੀਂ ਮੰਮੀ ਦੀ ਮੰਮੀ ਨਾਲ ਗੱਲ ਕਰਵਾ ਦਿਓ ਅੱਜ ਘਰੇ ਜਾ ਕੇ ਚੇਤੇ ਦੇ ਨਾਲ, ਮੰਮੀ ਨੇ ਜ਼ਰੂਰੀ ਗੱਲ ਕਰਨੀ ਕੋਈ।
ਚੱਲ ਮੈਂ ਜਾ ਕੇ ਕਰਾਉਣਾ।
ਚਲੋ ਠੀਕ ਆ, ਓਕੇ।
ਚਲੋ ਜੀ। ਸਾਰੀ ਗੱਲ ਹੀ ਉਲਟੀ ਕਰਤੀ। ਖਾਂਦਾ ਪੀਂਦਾ ਨਾ ਹੋਵੇ ਇਹ ਸਾਰਾ ਕੁਝ ਨਹੀਂ ਹੈਗਾ।
ਸਾਰਾ ਕੁਛ ਨਹੀਂ, ਸਾਰਾ ਕੁਛ ਹੈਗਾ ਵਾ, ਇਹੋ ਹੀ ਤਾਂ ਸਾਰਾ ਕੁਛ ਹੈਗਾ ਵਾ।
ਖਾਂਦਾ ਪੀਂਦਾ ਨਹੀਂ।
ਹਾਂ ਹਾਂ, ਚਲੋ ਚਲੋ।